ਕੀਤੀ ਹੈ। ਇਹ ਇੱਕ ਬਖਸ਼ਿਸ਼ ਹੈਗੀ, ਇਹਨੂੰ ਤੁਸੀਂ ਚੰਦੋਆ ਸਾਹਿਬ ਨਹੀਂ, ਇਹ ਗੁਰੂ ਰਾਮਦਾਸ ਸਾਹਿਬ ਦੀ ਬਖਸ਼ਿਸ਼ ਹੈ। ਇਹ ਤੁਹਾਡੇ ਤੇ ਬਖਸ਼ਿਸ਼ ਹੋਈ ਹੈ, ਤੁਹਾਡੇ ਤੇ ਕਿਰਪਾ ਹੋਈ ਹੈ ਸਾਰੀ ਸੰਗਤ ਤੇ। ਉਹ ਇਹ ਚੰਦੋਆ ਸਾਹਿਬ ਦਰਬਾਰ ਸਾਹਿਬ ਅੰਮ੍ਰਿਤਸਰ ਤੋਂ ਤੁਹਾਡੇ ਇਸ ਸਥਾਨ ਵਾਸਤੇ ਆਇਆ।
ਜਿਹੜਾ ਚੰਦੋਆ ਸਾਹਿਬ ਗੁਰੂ ਹਰਮੰਦਰ ਸਾਹਿਬ ਦੇ 24 48 ਘੰਟੇ ਸੁਸ਼ੋਭਿਤ ਰਿਹਾਗਾ, ਉਹਦੀ ਬੇਸ਼ੁਮਾਰ ਕੀਮਤ ਹੋ ਜਾਂਦੀ ਹੈ।
ਖਾਲਸਾ ਜੀ, ਅੱਜ ramgarhia ਵਿਸ਼ਵਕਰਮਾ ਵਿੱਚ ਪਹੁੰਚੇ ਹੋ, ਕੀ ਲੈ ਕੇ ਆਏ ਹੋ, ਕਿੱਥੋਂ ਲੈ ਕੇ ਆਏ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਗੁਰੂ ਰਾਮਦਾਸ ਸਾਹਿਬ ਮਹਾਰਾਜ ਜੀ ਦਾ ਪਵਿੱਤਰ ਸਥਾਨ ਦਰਬਾਰ ਸਾਹਿਬ ਅੰਮ੍ਰਿਤਸਰ, ਜਿੱਥੋਂ ਕਿ ਚੰਦੋਆ ਸਾਹਿਬ ਜਿਹੜਾ ਕਿ ਹਰਮੰਦਰ ਸਾਹਿਬ ਤੋਂ ਅੱਜ ਵਿਸ਼ਵਕਰਮਾ ਗੁਰਦੁਆਰਾ ramgarhia dhanaola ਵਿਖੇ ਸੰਗਤ ਨੂੰ, ਸਾਰੀ ਸੰਗਤ ਨੂੰ ਸੌਂਪਿਆ ਗਿਆ ਗਾ। ਇਹ ਵੱਡੀ ਮਹਾਨ ਕਿਰਪਾ ਹੁੰਦੀ ਹੈ, ਕਿਉਂਕਿ ਦਰਬਾਰ ਸਾਹਿਬ ਦਾ ਜਿਹੜਾ ਚੰਦੋਆ ਸਾਹਿਬ ਹੁੰਦਾ ਹੈਗਾ, ਇਹ ਸਿਰਫ ਇੱਕ ਦਿਨ ਵਾਸਤੇ ਉੱਥੇ ਸੁਸ਼ੋਭਿਤ ਹੁੰਦਾ ਦਰਬਾਰ ਸਾਹਿਬ। ਹਰ ਰੋਜ਼ ਫਿਰ ਨਵਾਂ ਚੰਦੋਆ ਸਾਹਿਬ ਉੱਥੇ ਸੁਸ਼ੋਭਿਤ ਕੀਤਾ ਜਾਂਦਾ। ਇਹ ਲਗਭਗ 1.5 ਲੱਖ ਦਾ ਚੰਦੋਆ ਸਾਹਿਬ ਹੁੰਦਾ ਹੈਗਾ, ਪਰ ਇਹ ਬੇਸ਼ੁਮਾਰ ਕੀਮਤ ਹੈ ਇਹਦੀ, ਕਿਉਂਕਿ ਜਿਹੜਾ ਚੰਦੋਆ ਸਾਹਿਬ ਗੁਰੂ ਹਰਮੰਦਰ ਸਾਹਿਬ ਦੇ 24 48 ਘੰਟੇ ਸੁਸ਼ੋਭਿਤ ਰਿਹਾ ਗਾ, ਉਹਦੀ ਬੇਸ਼ੁਮਾਰ ਕੀਮਤ ਹੋ ਜਾਂਦੀ ਹੈ। ਸੋ ਇਹ ਚੰਦੋਆ ਸਾਹਿਬ ਅਸੀਂ ਮਾਨਯੋਗ ਪ੍ਰਧਾਨ ਸਾਹਿਬ ਹਰਜਿੰਦਰ ਸਿੰਘ ਜੀ ਧਾਮੀ ਸਾਹਿਬ ਨੂੰ, ਜੋ ਇੱਥੋਂ ਦੀ ਪ੍ਰਬੰਧਕ ਕਮੇਟੀ ਨੇ ਦਰਖਾਸਤ ਦਿੱਤੀ ਸੀ ਚੰਦੋਆ ਸਾਹਿਬ ਵਾਸਤੇ, ਉਹ ਦਾਸ ਨੇ ਅੰਤਰਿਮ ਕਮੇਟੀ ਮੈਂਬਰ ਵਿੱਚ ਜਦੋਂ ਪਾਸ ਕਰਵਾ ਕੇ ਇਹ ਚੰਦੋਆ ਸਾਹਿਬ ਜਿਹੜਾ ਹੈ ਪਾਸ ਹੋਇਆ ਸੀਗਾ। ਇਹ ਲਗਭਗ 1.5-2 ਸਾਲ ਬਾਅਦ ਵਾਰੀ ਮਿਲਦੀ ਹੈ ਜੇ ਆਪਾਂ ਦਰਖਾਸਤ ਚੰਦੋਆ ਸਾਹਿਬ ਦੀ ਦਿੰਦੇ ਹਾਂ, ਤੇ ਉਸ ਤੋਂ ਬਾਅਦ ਆਪਾਂ ਨੂੰ ਇਹ ਚੰਦੋਆ ਸਾਹਿਬ ਦੀ ਡੇਟ ਮਿਲ ਜਾਂਦੀ ਹੈ, ਫਿਰ ਉਸ ਡੇਟ 'ਤੇ ਆਪਾਂ ਨੂੰ ਇਹ ਚੰਦੋਆ ਸਾਹਿਬ ਮਿਲ ਜਾਂਦਾ ਗਾ। ਸੋ ਇਹ ਸੰਗਤਾਂ ਬੜੀ ਭਾਵਨਾ ਦੇ ਨਾਲ ਹਰਮੰਦਰ ਸਾਹਿਬ ਚੰਦੋਆ ਸਾਹਿਬ ਚੜ੍ਹਾਉਂਦੀਆਂ ਨੇ। ਮੇਰਾ ਖਿਆਲ ਹੈ ਕਿ ਹੁਣ ਜੇ ਕਿਸੇ ਨੇ ਚੰਦੋਆ ਸਾਹਿਬ ਉੱਥੇ ਭੇਟ ਕਰਨਾ ਹੋਵੇ ਤਾਂ 3 ਸਾਲ ਦਾ ਸਮਾਂ ਲੱਗਦਾ ਗਾ ਕਿ ਉਹਨੂੰ ਭੇਟ ਕਰਨ ਵਾਸਤੇ ਵੀ 3 ਸਾਲ ਦੀ ਵਾਰੀ ਦੀ ਉਡੀਕ ਕਰਨੀ ਪੈਂਦੀ ਹੈ ਹਰਮੰਦਰ ਸਾਹਿਬ। ਸੋ ਇਸੇ ਤਰ੍ਹਾਂ ਜਦੋਂ ਵਾਪਸ ਮਿਲਦਾ ਹੈ ਚੰਦੋਆ ਸਾਹਿਬ, ਉਹ ਸਾਡੇ ਮੈਂਬਰ ਸਾਹਿਬਾਨਾਂ ਦੇ ਰਾਹੀਂ ਪ੍ਰਧਾਨ ਸਾਹਿਬ ਆਗਿਆ ਕਰਦੇ ਨੇ ਤੇ ਮੈਨੇਜਰ ਦਰਬਾਰ ਸਾਹਿਬ ਫਿਰ ਸਾਨੂੰ ਇਹ ਚੰਦੋਆ ਸਾਹਿਬ ਅਲਾਟ ਕਰ ਦਿੰਦੇ ਨੇ। ਸੋ ਇਹ ਸੰਗਤ ਦੀ ਜਿਹੜੀ ਭਾਵਨਾ ਜਿਹੜੀ ਹੈ ਗੁਰਦੁਆਰਾ ramgarhia dhanaola ਦੀ ਬੜੀ ਭਾਵਨਾ ਸੀ। ਇਹ ਸੰਗਤ ਬਹੁਤ ਪ੍ਰੇਮ ਭਾਵਨਾ ਵਾਲੀ ਹੈ। ਆਪਣੀ ਕਿਰਤ ਕਮਾਈ ਦੇ ਵਿੱਚੋਂ ਇਹ ਸੇਵਾ ਕਰਕੇ ਬੜਾ ਸੁੰਦਰ ਸਥਾਨ ਗੁਰੂ ਸਾਹਿਬ ਦਾ ਬਣਾ ਰਹੇ ਨੇ, ਦਰਬਾਰ ਸਾਹਿਬ ਬਣਾ ਰਹੇ ਨੇ। ਸੋ ਸਾਡੀ ਇਹੀ ਅਰਦਾਸ ਬੇਨਤੀ ਹੈ ਕਿ ਗੁਰੂ ਸਾਹਿਬ ਦਾ ਚੰਦੋਆ ਹੈ, ਮਹਾਰਾਜ ਇਹਨਾਂ ਨੂੰ ਹੋਰ ਖੁਸ਼ੀਆਂ, ਚੜ੍ਹਦੀ ਕਲਾ ਬਖਸ਼ਣ, ਹੋਰ ਤਰੱਕੀਆਂ ਬਖਸ਼ਣ, ਤਾਂ ਕਿ ਸੇਵਾ ਭਾਵਨਾ ਦੇ ਨਾਲ ਇਹ ਭਾਈਚਾਰਾ ਹੋਰ ਤਰੱਕੀ ਕਰੇ। ਇਸ ਤੋਂ ਪਹਿਲਾਂ ਵੀ ਮੈਂ ਬਰਨਾਲਾ ramgarhia ਬਰਾਦਰੀ ਦਾ ਸਥਾਨ ਹੈ, ਉੱਥੇ 2 ਚੰਦੋਆ ਸਾਹਿਬ ਪਹਿਲਾਂ ਉਹਨਾਂ ਨੂੰ ਦੇ ਚੁੱਕਿਆ। 2 ਸਾਲ ਪਹਿਲਾਂ ਦਿੱਤਾ ਸੀ, ਫਿਰ 2 ਸਾਲ ਬਾਅਦ ਉਹਨਾਂ ਨੂੰ ਫਿਰ ਚੰਦੋਆ ਸਾਹਿਬ ਦਿੱਤਾ ਸੀ।
ਸੋ ਇਹ ਜਿਹੜੀ ਭਾਈਚਾਰਾ, ramgarhia ਭਾਈਚਾਰਾ ਸਾਡਾ ਸਰਤਾਜ ਹੈ। ਇਹ ਬਹੁਤ ਭਾਵਨਾ ਦੇ ਨਾਲ ਜਿਹੜੀ ਹੈ ਸਿੱਖੀ ਨੂੰ ਅਪਣਾਏ ਹੋਏ ਨੇ ਅਤੇ ਬੜੀ ਸੇਵਾ ਭਾਵਨਾ ਕਰਦੇ ਨੇ, ਆਪਣੀ ਕਿਰਤ ਕਮਾਈ ਦੇ ਵਿੱਚੋਂ ਸੁੰਦਰ ਸਥਾਨ ਜਿਹੜੇ ਬਣਾਉਂਦੇ ਨੇ। ਮੈਨੂੰ ਬਹੁਤ ਹੀ ਖੁਸ਼ੀ ਹੋਈ ਹੈ ਅੱਜ ਇਹਨਾਂ ਦੇ ਸਾਰਿਆਂ ਦੇ ਦਰਸ਼ਨ ਕਰਕੇ, ਇਹਨਾਂ ਵਿੱਚ ਆ ਕੇ, ਕਿ ਮੇਰੀ ਜਿਹੜੀ ਇਹ ਸੇਵਾ ਗੀ ਜੋ ਗੁਰੂ ਰਾਮਦਾਸ ਸਾਹਿਬ ਨੇ ਦਾਸ ਦੇ ਰਾਹੀਂ ਇਹ ਸੇਵਾ ਪ੍ਰਵਾਨ ਕਰਵਾਈ ਹੈ। ਸੋ ਗੁਰੂ ਰਾਮਦਾਸ ਸਾਹਿਬ ਜੀ ਮਹਾਰਾਜ ਦਾ ਕੋਟਾਨ ਕੋਟ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਮੈਂ ਗੁਰੂ ਗ੍ਰੰਥ ਸਾਹਿਬ ਜੀ ਦਾ ਧੰਨਵਾਦ ਕਰਦਾ ਭਾਈ, ਜਿਨ੍ਹਾਂ ਨੇ ਸਾਨੂੰ ਪ੍ਰੇਰਨਾ ਦੇ ਕੇ ਸ੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਮੈਂਬਰ ਭਾਈ ਪਰਮਜੀਤ ਸਿੰਘ ਜੀ ਖਾਲਸਾ, ਜਿਨ੍ਹਾਂ ਨੇ ਸਾਨੂੰ 2022 ਦੇ ਵਿੱਚ ਬਰਤਨਾਂ ਦੀ ਸੇਵਾ ਕੀਤੀ। ਬਰਤਨਾਂ ਦੀ ਸੇਵਾ ਕਰਨ ਤੋਂ ਉਪਰੰਤ ਅਸੀਂ ਉੱਥੇ ਹੀ ਇਹਨਾਂ ਨੂੰ ਬੇਨਤੀ ਕਰ ਦਿੱਤੀ ਸੀ ਕਿ ਖਾਲਸਾ ਜੀ, ਸਾਨੂੰ ਚੰਦੋਆ ਸਾਹਿਬ ਦਾ ਸੈੱਟ ਦਿਓ। ਇਹਨਾਂ ਨੇ ਸਾਨੂੰ ਕਿਹਾ ਵੀ, ਕਹਿੰਦੇ ਜ਼ਰੂਰ ਤੁਹਾਨੂੰ ਚੰਦੋਆ ਸਾਹਿਬ ਦਾ ਸੈੱਟ ਦੇਵਾਂਗੇ। ਤਕਰੀਬਨ 15 ਕੁ ਦਿਨਾਂ ਤੋਂ ਬਾਅਦ ਅਸੀਂ ਇਹਨਾਂ ਨੂੰ ਦਰਖਾਸਤ ਲਿਖ ਕੇ, ਸਾਈਨ ਕਰਾ ਕੇ ਸੰਗਤ ਦੇ, ਇਹਨਾਂ ਨੂੰ ਅਸੀਂ ਦਰਖਾਸਤ ਬਰਨਾਲਾ ਸਾਹਿਬ ਦੇ ਆਏ, ਬਰਨਾਲੇ ਇਹਨਾਂ ਦੇ ਘਰ ਦੇ ਵਿੱਚ, ਤੇ ਉੱਥੇ ਮਨਜ਼ੂਰ ਕਰਾ ਕੇ 15-20 ਕੁ ਦਿਨਾਂ ਦੇ ਬਾਅਦ ਸਾਨੂੰ ਚਿੱਠੀ ਦੇ ਦਿੱਤੀ ਕਿ ਤੁਹਾਡਾ ਭਾਈ ਚੰਦੋਆ ਸਾਹਿਬ ਮਨਜ਼ੂਰ ਹੋ ਗਿਆ ਗੁਰੂ ਰਾਮਦਾਸ ਦਰਬਾਰ ਦੇ ਵਿੱਚੋਂ। ਤੇ ਇਹਨਾਂ ਦੀ ਤਰੀਕ ਜਿਹੜੀ ਦਿੱਤੀ ਸੀ ਸਾਨੂੰ ਇਸ਼ੂ ਕਰਨ ਦੀ, ਦੇਣ ਵਾਸਤੇ ਤੇ ਭੇਟਾ ਕਰਨ ਵਾਸਤੇ, ਉਹ 1 ਸਾਲ ਦੀ ਤਰੀਕ ਸੀ। 4/3/2023 ਨੂੰ ਮਨਜ਼ੂਰ ਹੋਇਆ ਸੀ ਤੇ 12 ਮਈ 2024 ਨੂੰ ਇਹਨਾਂ ਨੂੰ ਦੇਣ ਦੀ ਮਤਲਬ ਤਰੀਕ ਸੀ 1 ਸਾਲ ਬਾਅਦ। ਤੇ ਜਿਹੜੀ ਕਿ ਆ ਥੋੜ੍ਹੇ ਦਿਨਾਂ ਦੇ ਲੇਟ ਹੋਣ ਦੇ ਕਰਕੇ 21 ਤਰੀਕ ਨੂੰ ਸਾਡੇ ਕੋਲ ਇਹ ਬਰਨਾਲਾ ਸਾਹਿਬ ਪਹੁੰਚ ਗਈ ਸੀਗੀ, ਪਰ ਕੁਛ ਕਾਰਨਾਂ ਦੇ ਕਰਕੇ ਇੰਨੇ ਕੁ ਦਿਨ ਲੇਟ ਹੋ ਗਏ। ਅੱਜ ਇਹਨਾਂ ਨੇ ਹੀ ਕਿਰਪਾ ਹੋਈ ਹੈ ਕਿ ਅੱਜ ਸਾਡੀ ਸਾਰੀ ਹੀ ਸੰਗਤ dhanaola ਦੀ ਜੋ ਵੀ ਹੈਗੀ ਹੈ, ਇਹ ਸਾਰਿਆਂ ਨੂੰ, ਸਾਰਿਆਂ ਦੇ ਸਾਹਮਣੇ ਹੀ ਇਹਨਾਂ ਨੇ ਮਤਲਬ ਆਪਾਂ ਨੂੰ ਚੰਦੋਆ ਸਾਹਿਬ ਭੇਟ ਕਰ ਦਿੱਤਾ। ਇਹਨਾਂ ਦੀ ਗੁਰੂ ਰਾਮਦਾਸ ਜੀ ਦੀ ਕਿਰਪਾ ਦਾ ਸਦਕਾ ਪਰਮਜੀਤ ਸਿੰਘ ਖਾਲਸਾ ਜੀ ਦਾ ਅਸੀਂ ਪਰਮਾਤਮਾ ਅੱਗੇ ਅਰਦਾਸ ਬੇਨਤੀ ਕਰਦੇ ਕਿ ਇਹਨਾਂ ਨੂੰ ਵੀ ਤਰੱਕੀ ਬਖਸ਼ਣ, ਇਹਨਾਂ ਨੂੰ ਵੀ ਚੜ੍ਹਦੀ ਕਲਾ ਵਿੱਚ ਰੱਖਣ, ਕਿਉਂਕਿ ਇਹ ਸਾਡੀਆਂ ਸੇਵਾਵਾਂ ਕਰਦੇ ਨੇ, ਸਾਨੂੰ ਜੋ ਵੀ ਕੁਝ ਹੁੰਦਾ ਸਾਨੂੰ ਕਹਿ ਕੇ ਸਾਨੂੰ ਉਹ ਦਿੰਦੇ ਨੇ। ਤੇ ਮੈਂ ਸਮੁੱਚੀ ਸੰਗਤ ਵੱਲੋਂ, ਸਮੁੱਚੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਭਾਈ ਪਰਮਜੀਤ ਸਿੰਘ ਖਾਲਸਾ ਤੇ ਇਹਨਾਂ ਦੇ ਸਮੂਹ ਸਟਾਫ ਦਾ ਤਹਿ ਦਿਲੋਂ ਧੰਨਵਾਦ ਕਰਦਾ ਹਾਂ।